ਠੀਕ ਆ ਕਾਗਜ਼ ਪੱਤਰ ਸਾਰੇ ਓਕੇ ਆ।
ਕਾਗਜ਼ ਪੱਤਰ ਹਾਜ਼ਰ ਮੌਕੇ ਤੇ ਸਾਰੇ।
ਠੀਕ ਆ ਬਾਈ। ਤੇ ਬਾਕੀ ਬਾਈ ਮਾੜਾ ਸਟਾਰਟ ਕਰੂੰਗਾ ਟਰੈਕਟਰ। ਉੱਪਰੇ ਬਹਿ ਜਾ ਬਾਈ, ਉੱਪਰੇ ਮਾੜਾ ਸਟਾਰਟ ਕਰਕੇ ਦਿਖਾ ਰਿਹਾ। ਲੋ ਜੀ ਬਾਈ, ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ।
ਆ ਜਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਅਸੀਂ ਫੇਰ ਪਹੁੰਚੇ ਹਾਂ ਸੋਨਾਲੀਕਾ ਵਾਲਿਆਂ ਕੋਲ। ਸਾਡੇ ਗੁਆਂਢੀ ਆ ਬਾਈ ਸਾਰੇ ਹੀ, ਸੋਨਾਲੀਕਾ, ਜੌਂਡੀਅਰ, ਇੰਡੋ ਫਾਰਮ, ਨਾਲੇ ਕਬੋਟਾ, ਨਾਲੇ ਸਵਰਾਜ, ਇੱਕ ਅੱਧੀ ਏਜੰਸੀ ਹੋਰ ਆਏ ਨੇ ਬਾਈ ਉਰੇ। ਤਿਆਰੀ ਆ ਫਾਰਮ ਟਰੈਕ ਦੇ ਆਉਣ ਦੀ ਵੀ। ਤੇ ਬਾਕੀ ਬਾਈ ਸਾਡੇ ਸੋਨਾਲੀਕਾ ਵਾਲੇ ਵੀਰਾਂ ਕੋਲ ਇੱਕ ਟਰੈਕਟਰ ਆਇਆ ਜੀ, Mahindra 265। ਤੇ ਆਪਣੇ ਨਾਲ ਏਜੰਸੀ ਦਾ ਬਾਈ ਸੇਲਮੈਨ ਬਾਈ ਆਪਣੇ ਨਾਲ ਹੈ, ਉਹਦੇ ਬਾਰੇ ਟਰੈਕਟਰ ਬਾਰੇ ਜਾਣਕਾਰੀ ਦਊਗਾ। ਹੋਰ ਭੱਟੀ ਬਾਈ?
ਬਸ ਠੀਕ ਆ ਜੀ।
ਠੀਕ ਠਾਕ ਆ?
ਹਾਂਜੀ।
ਕਿਵੇਂ ਕੰਮਕਾਰ?
ਕੰਮ ਵਧੀਆ ਜੀ।
ਠੀਕ ਆ।
ਹਾਂਜੀ।
ਠੀਕ ਆ ਬਾਈ। ਹੋਰ ਅਜੇ ਬਾਕੀ ਕਹਿ ਦੂੰਗੇ ਕੰਮਕਾਰ ਠੰਡਾ, ਬਾਈ ਹਮੇਸ਼ਾ ਕਹੂਗਾ ਵੀ ਕੰਮ ਠੀਕ ਆ।
ਨਾ, 8 ਟਰੈਕਟਰ ਹੋ ਗਏ, ਮਾੜਾ ਕੰਮ ਦਸੰਬਰ ਚ।
ਹੈ ਬਾਈ? ਹਾਂ ਠੀਕ ਆ ਬਾਈ ਗੱਲ। ਬਾਈ ਬਹੁਤ ਮਿਹਨਤ ਕਰਦਾ। ਟਰੈਕਟਰ ਵੇਚਣੇ, ਨਵੇਂ ਟਰੈਕਟਰ ਵੇਚਣੇ ਭੱਟੀ ਬਾਈ ਖਾਲਾ ਜੀ ਦਾ ਬਾੜਾ ਨਹੀਂ ਕੋਈ।
ਦਸੰਬਰ 24 8 ਟਰੈਕਟਰ ਕਰਤੇ।
ਉਹ ਵੀ ਦਸੰਬਰ ਮਹੀਨੇ 'ਚ। ਠੀਕ ਆ ਬਾਈ। ਤੁਹਾਡਾ ਜਿਹੜਾ ਟਰੈਕਟਰ ਹੈ ਕਮਰਸ਼ੀਅਲ ਵਾਸਤੇ ਬਹੁਤ ਵਿਕਦਾ।
ਨਹੀਂ, ਕਮਰਸ਼ੀਅਲ ਖੇਤੀਬਾੜੀ ਨੂੰ ਜਾਈ ਜਾਂਦਾ।
ਠੀਕ ਆ ਬਾਈ। ਐਂ ਦੱਸ ਵੀ ਟਰੈਕਟਰ ਮਾਡਲ ਕਿਹੜਾ?
ਇਹ ਮਾਡਲ ਹੈਗਾ ਪਿਓਰ 15 ਹੀ।
ਪਿਓਰ 15।
ਹਾਂਜੀ, 15 ਦੀ ਮਾਰਕੀਟ ਹੈ ਨਾ, ਪਰ ਟਾਇਰ ਨਾਲ ਦੇ, ਨਾਲ ਦੇ 15 ਦੀ ਮਾਰਕੀਟ।
ਠੀਕ। ਟਾਇਰ ਨਾਲ ਦੇ ਆ ਬਾਈ, ਨਾਲ ਦੇ ਟਾਇਰ ਆ ਬਾਈ।
ਹਾਂਜੀ, ਅੱਧੇ ਟਾਇਰ ਹੈਗੇ, 45 ਪੈਸੇ ਮੰਨ ਕੇ ਚੱਲੋ।
ਸਹੀ ਅੱਧੇ ਟਾਇਰ ਹੋਣਗੇ, ਅੱਧੇ ਟਾਇਰ ਬਾਈ, ਅੱਧੇ ਪੈਸੇ ਸਹੀ ਆ। ਬਾਈ ਕਹਿੰਦਾ ਵੀ ਤਾਂ ਵੀ 45 ਪੈਸੇ ਮੰਨ ਕੇ ਲਓ। ਗੁੱਡੀ ਬਹੁਤ ਖੜੀ ਆ ਜੇ। ਠੀਕ ਹੈ ਜੀ।
ਅਪੋਲੋ ਦੇ ਟਾਇਰ ਆ,
ਡੇਢ ਉਂਗਲ ਗੁੱਡੀ ਖੜੀ। ਹਾਂ, ਅਪੋਲੋ ਦੇ ਟਾਇਰ ਮੁਰਲੇ ਵੀ ਨਾਲ ਦੇ। ਹਾਂ, ਮੁਰਲੇ ਵੀ ਅਪੋਲੋ ਦੇ ਬਾਈ।
ਮੂਹਰਲੇ ਵੀ ਨਾਲ ਦੇ ਆ।
ਬਾਈ ਮੁਰਲੇ ਟਾਇਰ ਵੱਧ ਘਸ ਗਏ ਨਾ।
ਇਹ ਡੈਰਮਟ ਆਊਟ ਹੋ ਗਈ ਹੋਣੀ ਆ ਕਦੇ, ਐਂਡ ਟੁੱਟ ਗਿਆ ਹੋਣਾ ਤਾਂ ਅੰਦਰ ਰਹਿ ਕੇ ਘਸਾ ਲਿਆ ਜ਼ਿਆਦਾ।
ਅੱਛਾ ਹਾਂ ਠੀਕ ਆ। ਬੰਪਰ ਬਾਈ ਨਵਾਂ ਲਵਾਇਆ ਹੈ।
ਬੰਪਰ ਨੰਬਰ ਲਵਾ।
ਠੀਕ ਆ। ਤੇ ਬਾਕੀ ਬਾਈ ਇਹਦਾ ਨੰਬਰ ਬਾਰੇ ਵੀ ਪਾ ਦਿਓ ਚਾਨਣਾ।
ਨੰਬਰ ਹਰਿਆਣੇ ਦਾ ਜੀ, PHR 06।
ਠੀਕ ਆ, Okay.
NOC Mohali ਵਾਸਤੇ ਆਈ ਵੀ ਆ।
ਜਾਣੀ ਕਿ ਵੀ ਮੋਹਾਲੀ ਦੇ ਵਿੱਚ 9 ਹੋਊਗਾ ਟਰੈਕਟਰ।
ਹਾਂ, NOC ਆਈ ਵੀ ਮੋਹਾਲੀ ਵਾਸਤੇ।
ਠੀਕ ਆ, ਠੀਕ ਆ ਬਾਈ।
ਹਾਂ, ਕਾਗਜ਼ ਪੱਤਰ ਹਾਜ਼ਰ ਮੌਕੇ ਤੇ ਸਾਰੇ।
ਕਾਗਜ਼ ਪੱਤਰ ਸਾਰੇ ਓਕੇ ਆ। ਠੀਕ ਆ ਬਾਈ। ਤੇ ਬਾਕੀ ਬਾਈ ਮਾੜਾ ਸਟਾਰਟ ਕਰੂੰਗਾ ਟਰੈਕਟਰ। ਉੱਪਰੇ ਬਹਿ ਜਾ ਬਾਈ, ਉੱਪਰੇ ਮਾੜਾ ਸਟਾਰਟ ਕਰਕੇ ਦਿਖਾ ਰਿਹਾ। ਲੋ ਜੀ ਬਾਈ, ਸਟਾਰਟਿੰਗ ਚੈੱਕ ਕਰੋ ਟਰੈਕਟਰ ਦੀ। ਪੂਰੀ ਘੈਂਟ ਆਵਾਜ਼ ਆ। ਥੋੜਾ ਸਲੈਂਸਰ ਬਾਈ ਬਦਲਣੇ ਵਾਲਾ। ਬਸ ਠੀਕ ਆ ਬਾਈ। ਬਾਈ ਮਾੜੀ ਰੇਤ ਦਈ ਪੂਰੀ। ਲੋ ਜੀ ਬਾਈ, ਬਸ ਕਰਦੇ ਬੰਦ।
ਬਸ ਬਾਈ ਐਂ ਲਾ ਲਓ ਵੀ ਥੋੜ੍ਹਾ ਜਿਹਾ ਟਰੈਕਟਰ ਹਲਕਾ ਫੁਲਕਾ ਤਿਆਰ ਬਿਆਰ ਜਿਹਾ ਹੀ ਹੋਣੇ ਵਾਲਾ ਟਰੈਕਟਰ। ਤੇ ਤੁਹਾਨੂੰ ਆਪਾਂ ਰੇਟ ਬਾਰੇ ਵੀ ਚਾਨਣਾ ਪਾਉਂਗੇ, ਰੇਟ ਵੀ ਜਮਾਂ ਹੀ। ਰਿੰਮਾ ਰੂਮਾ ਦਾ ਰੰਗ ਬਹੁਤ ਸੋਹਣਾ ਬਾਈ, ਦੇਖੋ ਜੀ, ਕਿਤੇ ਉਹ ਨਹੀਂ ਹੈਗੇ ਬਾਈ। ਟਰੈਕਟਰ ਮਾੜਾ ਮੋਟਾ ਮੈਨੂੰ ਲੱਗਦਾ ਉਹਤੇ ਚੱਲਿਆ ਵਾ ਕਿਰਾਏ ਭਾੜੇ ਦੇ, ਹਨਾ?
ਇਹ ਜ਼ਿਆਦਾ ਗੁੱਜਰਾਂ ਕੋਲ ਦਾ ਪਰਾਲੀ ਦੇ ਟਰਾਲੀ ਨੂੰ ਚੱਲਿਆ ਹੋ ਜ਼ਿਆਦਾ।
ਅੱਛਾ, ਗੁੱਜਰਾਂ ਕੋਲ ਤਾਂ।
ਟਾਪ ਨੇ ਉੱਦੀ ਪਈ ਨਵੀਂ।
ਅੱਛਾ, ਆਹ ਟਾਪ ਰਿੰਗ ਦਾ ਵਰਤੀ ਹੋਣੀ ਹੈ, ਉਹਨੇ ਕਿਹੜਾ ਖੇਤਾਂ 'ਮਾ ਚਲਾਇਆ ਹੋਣਾ ਟਰੈਕਟਰ ਬਾਈ।
ਹਾਂ, ਚਲਾਈਓ ਨਹੀਂ। ਹਾਂ, ਉੱਦੀ ਪਈ ਨਵੀਂ।
ਮਗਰਾੜ, ਇਹ ਮਗਰਾੜ ਥੋੜ੍ਹਾ ਜਿਹਾ ਹਲਕਾ ਜਿਹਾ ਪਿੱਛੇ ਤੋਂ ਹੋਇਆ ਹੋਇਆ ਥੋੜ੍ਹਾ ਜਿਹਾ, ਉਹ ਜਮਾਂ ਹੀ ਓਕੇ ਆ। ਜਾਣੀ ਕਿ ਬਾਈ ਰੀਜਨਲ ਦੀ 100%।
ਓਰੀਜਨਲ ਰੰਗ ਓਰੀਜਨਲ, ਤੇਲ ਬ੍ਰੇਕ
ਹਾਂ, ਤੇਲ ਬ੍ਰੇਕ ਆ, ਪਾਵਰ ਸਟੀਅਰਿੰਗ ਆ ਬਾਈ, ਰੀਜਨਲ ਦੀ ਪੂਰੀ ਗਾਰੰਟੀ ਆ।
ਪੂਰੀ ਫੁੱਲ।
ਠੀਕ ਆ ਬਾਈ, ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਆਂ ਵੀ ਜਿਹੜੇ ਸਾਡੇ ਏਜੰਸੀ 'ਚ ਟਰੈਕਟਰ ਆ, ਠੀਕ ਹੈ ਜੀ, ਇਹ ਤੁਹਾਨੂੰ ਜਿਵੇਂ ਰੀਜਨਲ ਆਏ ਹੋਏ ਆ ਉੱਦਾਂ ਦੀ ਮਿਲਣਗੇ।
ਕੁਝ ਕੱਢਿਆ ਨਹੀਂ, ਕੁਝ ਪਾਇਆ ਨਹੀਂ।
ਠੀਕ ਹੈ ਜੀ, ਇਹ ਤੁਹਾਨੂੰ ਟਰੈਕਟਰ ਨਾਲ ਕਿਤੋਂ ਰੰਗ ਪੇਂਟ ਛੇੜਖਾਨੀ ਹੋਈ ਵੀ ਨਹੀਂ ਮਿਲੂਗੀ, ਇਹ ਗੱਲ ਦੀ ਬਾਈ ਸਾਡੀ ਤਸੱਲੀ ਆ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਰੇਟ ਵੀ ਇਹਦਾ ਜਮਾਂ ਹੀ ਜਾਇਜ਼ ਦੱਸਣਾ। ਠੀਕ ਹੈ ਜੀ, ਬਾਕੀ ਜੋ ਵੀ ਹੋਊਗਾ ਮੌਕਾ ਤੁਹਾਡਾ ਸੌਦੇ ਤੇ ਮੌਕੇ ਤੇ ਸੌਰੀ ਸੌਦਾ ਕਰਵਾ ਦੇਣਾ ਜਿੰਨਾ ਵੀ ਹੋਇਆ। ਠੀਕ ਹੈ ਜੀ, ਤੇ ਬਾਈ ਐਂ ਦੱਸ ਹੁਣ ਇਹਦਾ ਰੇਟ ਦੱਸ ਕਿੰਨੇ ਦੇਣਾ ਮਾੜਾ ਮੋਟਾ ਜਿਹਾ?
ਡਿਮਾਂਡ ਜਿੰਨੇ ਮਾਰੇ 2,95,000 ਮੰਗਦੇ ਅਸੀਂ।
295 ਬਾਈ। ਹੁਣ ਜੇ ਆਪਾਂ ਉੱਦਾਂ ਗੱਲ ਕਰੀਏ, ਜੇ ਆਪਾਂ ਟਰੈਕਟਰ ਲੈਂਦੇ ਹਾਂ ਕੋਈ ਹੋਰ ਮਹਿੰਦਰਾ, ਆਪਾਂ 8 9 10 ਮਾਡਲ ਤੱਕ ਟਰੈਕਟਰ ਲੈਂਦੇ ਹਾਂ ਤਾਂ ਮਤਲਬ ਕਿ 3 ਲੱਖ ਤੱਕ ਸਾਦਾ ਸਟੀਅਰਿੰਗ ਟਰੈਕਟਰ ਮਿਲਦਾ, ਸਿੰਪਲ ਸਟੀਅਰਿੰਗ।
ਹਾਂ ਜੀ, ਇਹ ਪਾਵਰ ਆ, ਤੇਲ ਬ੍ਰੇਕ ਆ,
ਹਾਂ, ਤੇ ਬਾਈ ਇਹਦਾ ਬਾਈ ਕਹਿੰਦਾ ਪਾਵਰ ਪਲੱਸ, ਠੀਕ ਆ।
ਨਾਲੇ ਪਾਵਰ ਪਲੱਸ ਆ ਇਹ।
ਬਾਈ ਕਹਿੰਦਾ ਇਹਦੀ NOC ਵੀ ਆਈ ਹੋਈ ਹੈ, ਉਹ ਉਹਦੇ ਹੋ ਗਏ ਪੰਜਾਬ ਦੇ ਵਿੱਚ ਨਾਮ ਹੋ ਜਾਊਗਾ ਟਰੈਕਟਰ। ਠੀਕ ਹੈ ਜੀ, 15 ਮਾਡਲ ਹੈ। ਤੇ ਬਾਕੀ ਪਿੱਛੇ ਤੋਂ ਵੀ ਦੇਖ ਲਓ ਬਾਈ, ਪਿੱਛੇ ਤੋਂ ਊਂ ਟਰੈਕਟਰ ਵਧੀਆ, ਮਰਾੜ ਮਰੂੜ ਠੀਕ ਆ ਟਰੈਕਟਰ ਦੇ।
ਸਾਰਾ ਓਰੀਜਨਲ ਟਰੈਕਟਰ ਸਾਡੇ
ਹਾਂ ਠੀਕ ਆ ਬਾਈ, ਠੀਕ ਆ। ਤੇ ਬਾਈ ਟਾਇਰ ਨਾਲ ਦੇ ਆ, ਇਹਦੇ 'ਚ ਕੋਈ ਉਹ ਨਹੀਂ ਹੈਗਾ, ਤੁਹਾਨੂੰ ਮਾਰ ਕੇ ਵੀ ਦਿਖਾ ਦੇਣਾ, ਉਰੇ ਮਾਰਕਾ ਹੁੰਦਾ ਟਾਇਰਾਂ ਤੇ ਪਰਲੇ ਆਹ ਹੈਗਾ।
ਨਾਲ 15 ਪਿਓਰ
ਲੈ ਜੀ, ਆਹ ਦੇਖੋ ਬਾਈ, 15 ਦਾ ਮਾਰਕਾ ਟਾਇਰ ਤੇ, ਚੈੱਕ ਕਰੋ। ਫਰੰਟ ਟਾਇਰ ਤੇ ਵੀ ਬਾਈ ਨਾਲ ਦਾ, ਮੂਹਰਲੇ ਟਾਇਰ ਬਾਈ 30 ਕੁ ਪੈਸੇ ਆ। ਇੱਕ ਟਾਇਰ ਥੋੜ੍ਹਾ ਜਿਹਾ ਹਲਕਾ ਜਿਹਾ ਵੱਧ, ਇੱਕ ਥੋੜ੍ਹਾ ਜਿਹਾ ਹਲਕਾ ਜਿਹਾ ਘੱਟ ਹੈ।
ਲੈਣ ਟਾੜ ਹੋ ਜਾਣੀ ਕਿਤੇ
ਹਾਂ ਬਾਈ, ਲਾਈਨ ਲੂਨ ਆਊਟ ਹੋ ਜਾਂਦੀ ਆ। ਠੀਕ ਹੈ ਜੀ, ਬਾਕੀ ਬਾਈ ਕਿਸੇ ਨੇ ਵੀ ਟਰੈਕਟਰ ਲੈਣਾ ਏ, ਦੇਖਣਾ ਏ ਤਾਂ ਸਾਡੇ ਰੋਪੜ ਸੋਨਾਲੀਕਾ ਏਜੰਸੀ ਵਾਲਿਆਂ ਕੋਲ ਟਰੈਕਟਰ ਖੜਾ ਏ। ਕਿਸੇ ਨੇ ਬਾਈ ਕੋਈ ਮਤਲਬ ਕਿ 9-10 ਮਾਡਲ ਟਰੈਕਟਰ ਲੱਭ ਰਿਹਾ ਸਿੰਪਲ ਸਟੀਅਰਿੰਗ, ਉਹਦੇ ਵਾਸਤੇ ਵਧੀਆ ਬਾਈ, ਪਾਵਰ ਹੈ, ਤੇਲ ਬ੍ਰੇਕ ਹੈ। ਇਹਦਾ ਬਾਈ ਦਾ 265 ਦਾ ਖਰਚਾ ਵੀ ਬਹੁਤ ਘੱਟ ਹੈ, ਇਹਦਾ ਤੇਲ ਸਾਲੇ ਸੁੰਘਦੇ ਹੀ ਆ ਜਮਾਂ ਹੀ।
ਭੂਮੀ ਪੁੱਤਰ ਆ,
ਠੀਕ ਹੈ ਜੀ, ਤੇ ਬਾਈ ਸਾਡੇ ਉਰੇ ਖੜਾ ਟਰੈਕਟਰ ਸੋਨਾਲੀਕਾ ਵਾਲਿਆਂ ਕੋਲ, ਇਹਨਾਂ ਕੋਲ ਆ ਕੇ ਦੇਖ ਸਕਦਾ। ਠੀਕ ਹੈ ਜੀ, ਇਹਨਾਂ ਦਾ ਬਾਈ ਮੈਂ ਨੰਬਰ ਤਾਂ ਨਹੀਂ ਪਾਉਂਦਾ, ਇਹ ਕਹਿੰਦੇ ਨੇ ਬਾਈ ਵੀ ਤੂੰ ਸਾਡਾ ਵੀਡੀਓ 'ਚ ਨੰਬਰ ਨਾ ਪਾਏ ਕਰ, ਸਾਨੂੰ ਫੋਨ ਬਹੁਤ ਆਉਂਦੇ, ਵੀ ਨੰਬਰ ਤੂੰ ਆਪਣਾ ਹੀ ਪਾਏਗਾ, ਤਾਂ ਕਰਕੇ ਨੰਬਰ ਮੈਂ ਆਪਣਾ ਹੀ ਪਾਉਣਾ ਬਾਈ। ਠੀਕ ਹੈ, ਹਾਂ ਠੀਕ ਹੈ ਜੀ।
ਜਦ ਮਰਜ਼ੀ ਆ ਜਾਓ।
ਉਹ ਸਾਡਾ ਪਾਵਲਾ ਬਾਈ ਉੱਧਰ ਫੋਨ ਤੇ ਲੱਗਿਆ ਹੋਇਆ। ਅੱਜ ਮੌਸਮ ਬਾਈ ਥੋੜ੍ਹਾ ਮੀਂਹ ਨੇ ਠੰਡ ਜੀ ਕਰਤੀ ਹੈ ਨਾ, ਥੋੜ੍ਹਾ ਜਿਹਾ ਸਾਡੇ ਮੀਂਹ ਪਿਆ, ਮੀਂਹ ਵੈਸੇ ਬਾਈ ਬਹੁਤ ਏਰੀਏ 'ਚ ਪਿਆ ਇਹ 100।
ਠੰਡ ਹੋ ਗਈ। ਹਾਂ, ਅੱਜ ਪਰ ਖਾਲੀ ਪੈ ਰਿਹਾ ਤਾਂ ਹੁਣ
ਹਾਂ, ਅੱਜ ਵੀ ਥੋੜ੍ਹੀ ਜਿਹੀ ਬਾਈ ਕਣਮਣ ਕਣੀ ਹੋਈ ਤੀ, ਪਰ ਅੱਜ ਲੰਘ ਲਈ ਨਾਲ ਦੀ ਨਾਲੇ। ਠੀਕ ਹੈ ਜੀ। ਤੇ ਬਾਕੀ ਕਿਸੇ ਨੇ ਵੀ ਟਰੈਕਟਰ ਦੇਖਣਾ ਹੈ ਤਾਂ ਬਾਈ ਰੋਪੜ ਆ ਕੇ ਦੇਖ ਲਿਓ। ਰੇਟ ਤੁਹਾਨੂੰ 295 ਦੱਸਿਆ ਬਾਈ। ਮਾਨਦਾਨ ਖੁੱਲੇ ਦਿਲ ਨਾਲ ਹੋਊ ਪੂਰਾ ਹੈ ਨਾ?
ਮੌਕੇ ਤੇ ਮਾਨਤਾਨ ਕਰ ਦਾਂਗੇ। ਹੋ ਜਾਊਗਾ, ਹੋ ਜਾਊਗਾ। ਹਾਂ,
ਯਾਨੀ ਕਿ ਬਾਈ ਆਏ ਆ ਮੇਰੀ ਵੀਡੀਓ ਵਾਲੇ ਕਈ ਵਾਰ ਦੂਰੋਂ ਆਏ ਨੇ ਬੰਦੇ।
ਮਾਨਤਾਨ ਹੋ ਜਾਊਗਾ, ਪਰ ਮੈਂ ਪੈਸੇ ਪੂਰੇ ਕਰਨੇ ਆ, ਮਾਨਤਾਨ ਪੂਰਾ ਕਰ ਦੂੰਗਾ ਮੈਂ।
ਹਾਂ ਠੀਕ ਆ ਬਾਈ। ਏਜੰਸੀ ਵਾਲਿਆਂ ਨੂੰ ਦੱਸਾਂ ਕਿਆ ਹੁੰਦਾ, ਇਹਨਾਂ ਦਾ ਨਵੇਂ ਟਰੈਕਟਰ ਲਾ ਕੇ ਇਹਨਾਂ ਦੇ ਪੈਸੇ ਪੂਰੇ ਹੁੰਦੇ ਹੋਣ, ਇਹਨਾਂ ਨੇ ਟਰੈਕਟਰ ਦੇ ਦੇਣਾ। ਠੀਕ ਹੈ ਜੀ। ਉਰੇ ਕੋਈ ਐਂ ਨਹੀਂ ਹਿਸਾਬ ਕਿਤਾਬ ਵੀ ਇਹਨਾਂ ਨੇ ਵਾਧੇ ਨਾਲ ਵੇਚਣਾ ਹੈ ਵੀ ਉਹਦੇ ਨਾਲ ਵੇਚਣਾ, ਉਰੇ ਉਹ ਹਿਸਾਬ ਕਿਤਾਬ ਨਹੀਂ ਹੈਗਾ, ਹੈ ਨਾ ਬਾਈ? ਉਰੇ ਐਂ ਤਾਂ ਨਹੀਂ ਵੀ ਆਪਾਂ ਨੇ ਵਾਧੇ ਨਾਲ ਵੇਚਣਾ।
ਨਾ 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 ਨਾ, ਇੱਥੇ ਪੈਸੇ ਪੂਰੇ ਹੋ ਜਾਵੇ ਮੇਰੇ।
ਉਰੇ ਸਾਨੂੰ ਐਂ ਇਹਨਾਂ ਨੂੰ ਐਂ ਹੁੰਦਾ ਬਾਈ, ਇਹਨਾਂ ਨੇ ਹੁਣ ਗਾਹਾਂ ਵੀ ਅੱਗੇ ਵੀ ਟਰੈਕਟਰ ਮੰਗਾਉਣੇ ਹੁੰਦੇ ਆ ਨਵੇਂ।
ਹੁਣ 24-25 ਤਰੀਕ ਹੋ ਗਈ, ਅਗਲੇ ਹਫਤੇ ਮੈਂ 10 ਟਰੈਕਟਰ ਦਾ ਆਰਡਰ ਪਾਉਣਾ ਮੈਂ, ਇਹੀ ਵੇਚ ਕੇ ਪੁਰਾਣੀ ਪੇਮੈਂਟ ਕਰਨੀ ਇਕੱਠੀ।
ਹਾਂ ਅੱਛਾ, ਬਿਲਕੁਲ ਬਾਈ, ਸਾਡਾ ਵੀ ਨਵਿਆਂ ਦੀ ਆਪਾਂ ਨੂੰ ਵੀ ਪਤਾ ਹੀ ਆ।
ਆ ਦੇਖੋ ਵਿਹੜਾ ਭਰਿਆ ਪਿਆ, ਆ ਦੇਖ ਲਓ ਅੰਦਰ ਆ ਕੇ, ਆ ਦੇਖੋ ਵਿਹੜਾ ਭਰਿਆ ਪਿਆ।
ਹਾਂ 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 ਬਾਈ, ਪੁਰਾਣੇ ਟਰੈਕਟਰ ਕਾਫੀ ਹੋ ਜਾਂਦੇ ਆ, ਅੰਦਰ ਵੀ ਇਹਨਾਂ ਦੇ ਪੁਰਾਣੇ ਟਰੈਕਟਰ ਖੜੇ ਆ ਕਈ। ਠੀਕ ਹੈ ਜੀ। ਤੇ ਬਾਕੀ ਬਾਈ ਮੇਰੇ ਹਿਸਾਬ ਨਾਲ ਰੇਟ ਟਰੈਕਟਰ ਦਾ ਬਹੁਤ ਵਧੀਆ, ਤੇ ਇਹਦੇ ਚੋਂ ਜਿੰਨਾ ਵੀ ਹੋਇਆ ਆਪਾਂ ਤੁਹਾਡਾ ਵੱਧ ਤੋਂ ਵੱਧ ਮਾਣ ਤਾਣ ਕਰਾ ਦਾਂਗੇ।
ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ। ਤੇ ਆ ਕੇ ਟਰੈਕਟਰ ਜ਼ਰੂਰ ਦੇਖਿਓ। ਕੋਈ ਵੀਰ ਬਾਈ ਮੇਰੇ ਫੋਟੋਆਂ ਤੇ ਕਹਿ ਦਿੰਦੇ ਬਾਈ ਸਾਡਾ ਸੌਦਾ ਕਰਾ ਦੇ, ਫੋਟੋਆਂ ਦੇ ਇੱਕੋ ਰੇਟ ਪੁੱਛਦੇ ਕਿੰਨੇ ਦਾ ਦੇਣਾ ਲਾਸਟ, ਬਾਈ ਉਹ ਵਾਲੇ ਵੀਰ ਮੈਨੂੰ ਫੋਨ ਨਾ ਕਰਿਓ ਬਾਈ। ਠੀਕ ਹੈ ਜੀ।
ਓਰੀਜਨਲ ਟਰੈਕਟਰ ਸਾਰੇ।
ਹਾਂ, ਇੱਕ ਨਾਲੇ ਹੋਰ ਬੇਨਤੀ ਆ ਬਾਈ, ਆਪਾਂ ਵੀਡੀਓ ਦਿਖਾਈ ਆ ਟਰੈਕਟਰ ਦੀ, ਤੇ ਬਹੁਤ ਵੀਰ ਮੇਰੇ ਤੋਂ ਫੋਟੋਆਂ ਵਾਸਤੇ ਬਹੁਤ ਫੋਨ ਆਉਂਦੇ ਆ, ਤਾਂ ਵੀਰ ਬਣ ਕੇ ਫੋਟੋਆਂ ਨਾ ਬਾਈ ਮੰਗਿਆ ਕਰੋ, ਵੀਡੀਓ 'ਚੋਂ ਟਰੈਕਟਰ ਦੇਖ ਲਿਆ ਕਰੋ ਅੱਗੇ ਪਿੱਛੇ ਤੇ ਚੰਗੀ ਤਰ੍ਹਾਂ। ਠੀਕ ਹੈ ਜੀ। ਬਾਕੀ ਆਪਣੀ ਆ ਕੇ ਤਸੱਲੀ ਕਰਿਆ ਕਰੋ, ਫੋਟੋਆਂ ਨਹੀਂ ਬਾਈ ਕਿਸੇ ਨੂੰ ਵੀ ਪਾਉਣੀਆਂ ਟਰੈਕਟਰ ਦੀਆਂ। ਕੋਈ ਮੇਰਾ ਵੀਰ ਬੇਸ਼ੱਕ ਗੁੱਸਾ ਕਰੇ, ਕੋਈ ਉਹ ਕਰੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਆ ਕੇ ਤਸੱਲੀ ਕਰੋ ਟਰੈਕਟਰ ਦਾ, ਦੇਖ ਕੇ ਪਤਾ ਲੱਗਣਾ ਬਾਈ, ਫੋਟੋਆਂ ਤੇ ਕੁਝ ਨਹੀਂ ਪਤਾ ਲੱਗਣਾ। ਠੀਕ ਹੈ ਜੀ। ਤੇ ਬਾਕੀ ਥੋੜ੍ਹੀ ਪਾਵਲੇ ਬਾਈ ਨਾਲ ਵੀ ਮੁਲਾਕਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਵਧੀਆ ਜੀ ਵਧੀਆ।
ਨਵੀਂ ਤਾਜੀ ਕੋਈ?
ਨਵੀਂ ਤਾਜੀ ਬਾ ਵੀਰੇ, ਬੈਠੇ ਆ ਵਿਹਲੇ।
ਠੀਕ ਆ ਬਾਈ। ਏਜੰਸੀਆਂ ਦਾ ਫਰਕ ਹੁੰਦਾ। ਦੇਖੋ ਅਸੀਂ ਹੈਗੇ ਇੰਡੋ ਫਾਰਮ ਵਾਲੇ, ਸਾਡੀ ਥੋੜ੍ਹੀ ਪਰਸਨੈਲਿਟੀ, ਜੌਂਡੀਅਰ ਵਾਲਿਆਂ ਦੀ ਪਰਸਨੈਲਿਟੀ ਥੋੜ੍ਹੀ ਅਲੱਗ ਰਹਿੰਦੀ ਆ।
ਨਹੀਂ ਨਹੀਂ,
ਨਹੀਂ ਫਰਕ ਆ ਬਾਈ ਕੰਪਨੀ ਦਾ ਪਾਵਲੇ ਇਹ। ਠੀਕ ਹੈ ਜੀ। ਵਧੀਆ ਜੁੱਤੀ ਬਾਈ, ਐਂ ਟਿਜਨ ਵਿਜਨ ਹੋ ਕੇ ਉਹਨੇ ਅਸੀਂ ਬਾਬਲੇ ਮੈਂ ਤਾਂ ਲੋਅਰ ਲੂਰ ਪਾ ਕੇ ਆਏ ਨਾ ਬਾਈ ਇੱਦਾਂ ਹੀ ਹੈਂ।
ਨਾ ਵਧੀਆ, ਕੋਈ ਗੱਲ ਨਹੀਂ, ਕੰਫਰਟੇਬਲ ਰਹਿੰਦਾ ਬੰਦਾ।
ਹਾਂ ਬਸ ਬਸ ਮੇਨ ਉਹੀ ਆ। ਮੈਨੂੰ ਐਂ ਵੀ ਯਾਰ ਬੰਦਾ ਵੀ ਵੈਸੇ ਵੀ ਆਰਾਮਦਾਰੀ ਚਾਹੀਦੀ ਵੀ ਜੀਨ ਤਾਂ ਬਹੁਤ ਔਖਾ ਰਹਿੰਦਾ ਯਾਰ ਮੈਂ।
ਹੂੰ।
ਤੇ ਹੋਰ ਵੀਰੇ ਲਾਈਏ ਟਰੈਕਟਰ ਅੰਦਰ, 5 ਵੱਜ ਗਏ ਤੇ ਤਕਰੀਬਨ ਇੱਕੋ ਲੱਖ ਤੇ ਹਨੇਰਾ ਹੋ ਜਾਂਦਾ ਬਾਈ ਇਹ ਟਾਈਮ ਤੇ।
ਤੇ ਚੱਲੀਏ ਵੀਰੇ ਫਿਰ। ਬੱਦਲਬਾਈ ਅੱਜ।
ਬਾਕੀ ਬਾਈ ਕਿਸੇ ਨੇ ਸਾਡੇ ਲੋਕਲ ਜੌਂਡੀਅਰ ਲੈਣਾ, ਕਿਸੇ ਨੇ ਸੋਨਾਲੀਕਾ ਲੈਣਾ, ਕਿਸੇ ਨੇ ਕਬੂਟਾ ਲੈਣਾ, ਕਿਸੇ ਨੇ ਸਾਡਾ ਇੰਡੋ ਫਾਰਮ ਲੈਣਾ ਝੋਟਾ, ਠੀਕ ਆ, ਤਾਂ ਆਪਣੇ ਕੋਲ ਰੋਪੜ ਆ ਕੇ ਦੇਖ ਸਕਦੇ ਆ ਜੀ ਟਰੈਕਟਰ। ਤੇ ਬਾਈ ਇਹਨਾਂ ਕੋਲ ਵੀ ਟਰੈਕਟਰ ਦੋ ਤਿੰਨ ਖੜੇ ਆ ਪੁਰਾਣੇ। ਅਰਜਨ ਖੜਾ ਜੀ 10 ਮਾਡਲ, ਸੋਨਾਲੀਕਾ ਖੜਾ ਜੀ, ਠੀਕ ਆ। ਕਿਸੇ ਨੇ ਵੀ ਕੋਈ ਪੁਰਾਣਾ ਟਰੈਕਟਰ ਲੈਣਾ, ਮੰਨ ਕੇ ਚਲੋ ਤੁਹਾਨੂੰ ਉਰੇ ਸਾਡੇ ਏਜੰਸੀਆਂ ਦੇ ਵਿੱਚ ਬਾਈ ਤਕਰੀਬਨ 40 ਤੋਂ 50 ਟਰੈਕਟਰ ਮਿਲ ਜੂਗੇ ਬਾਈ ਪੁਰਾਣੇ ਸਾਰੇ ਹੀ।
ਮਿਲ ਜੂਗੇ ਯਾਰ।
40 ਤੋਂ 50 ਟਰੈਕਟਰ ਸਾਡੇ ਇੱਥੇ ਏਜੰਸੀਆਂ ਦੇ ਵਿੱਚ ਪੁਰਾਣੇ ਟਰੈਕਟਰ ਖੜੇ ਹੁੰਦੇ ਆ ਬਾਈ। ਆਲਰੇਡੀ ਆਪਾਂ ਡੇਲੀ ਬਾਈ ਕਿਸੇ ਕੋਲ ਆਉਂਦਾ ਕੋਈ ਚੰਗਾ ਟਰੈਕਟਰ, ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਆ। ਆਪਾਂ ਕੋਸ਼ਿਸ਼ ਐਂ ਕਰੀਦੀ ਵੀ ਸੱਚ ਦੱਸੀਏ ਵੀ ਕਿਸੇ ਨੂੰ ਕੋਈ ਉਹ ਨਾ ਹੋਵੇ। ਆਹ ਟਰੈਕਟਰ ਬਾਈ ਦੱਸਿਆ ਹੋਇਆ ਬਾਈ ਨੇ ਵੀ ਗੁੱਜਰਾਂ ਕੋਲ ਚੱਲਿਆ ਹੋਇਆ ਬਾਈ, ਠੀਕ ਆ। ਤੇ ਪਰ ਥੋੜ੍ਹੀ ਜਿਹੀ ਬਾਈ ਉਹਨਾਂ ਦੀ ਤੁਹਾਨੂੰ ਪਤਾ ਸਾਂਭ ਸੰਭਾਲ ਥੋੜ੍ਹੀ ਘੱਟੇ ਹੁੰਦੀ ਟਰੈਕਟਰਾਂ ਦੀ, ਠੀਕ ਆ। ਪਰ ਬਾਈ ਟਾਇਰ ਟੂਰ ਠੀਕ ਆ, ਟਾਇਰ ਨਾਲ ਦੇ ਆ, ਤੁਸੀਂ ਆਪਦਾ ਵੀ ਨਾਲ ਦੇ ਟਾਇਰਾਂ ਟਰੈਕਟਰ ਕਿੰਨਾ ਕੁ ਚੱਲ ਗਿਆ ਹੋਊਗਾ। ਪਰ ਥੋੜ੍ਹੀ ਜਿਹੀ ਟਰੈਕਟਰ ਦੀ ਤਿਆਰੀ ਵਿਆਰੀ ਹੋਣੇ ਵਾਲੀ, ਟਰੈਕਟਰ ਦਾ ਰੰਗ ਰੂਪ ਥੱਲੇ ਦੇ ਬਹੁਤ ਵਧੀਆ ਨਿਕਲਣਾ, ਠੀਕ ਹੈ ਜੀ। ਜੇ ਕਿਸੇ ਨੇ ਘੱਟ ਪੈਸਿਆਂ 'ਚ ਉੱਚਾ ਮਾਡਲ ਲੈਣਾ, ਪਾਵਰ ਸਟੀਅਰਿੰਗ, ਮੇਰੇ ਹਿਸਾਬ ਨਾਲ ਰੇਟ ਠੀਕ ਆ। ਬੰਪਰ ਵੀ ਬਾਈ ਇਹਨਾਂ ਨੇ ਆ ਲਿਆ ਕੇ ਆਪ ਲਾਇਆ ਕੱਲ੍ਹ, 2900 ਦਾ ਬੰਪਰ ਮਹਿੰਦਰਾ ਏਜੰਸੀ ਚੋਂ, ਬੰਪਰ ਇਹਦਾ ਹੈ ਨਹੀਂ ਸੀਗਾ ਨਾਲ, ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਆ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਹੋਰ ਵੀਡੀਓ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।